ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲੇ Manpreet Kaur ਨੇ ਤੇ ਉਹਨਾਂ ਦੇ Mother ਨੇ, ਜਿਨ੍ਹਾਂ ਦਾ ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਮਨਪ੍ਰੀਤ ਦੀ ਏਜ ਤੇ ਆਪਾਂ ਇਹਨਾਂ ਦਾ ਪ੍ਰੋਫਾਈਲ ਜਾਣਦੇ ਆ, ਕਿੰਨਾ ਸੀਗਾ ਤੇ ਕਿਵੇਂ ਇਹਨਾਂ ਦਾ ਐਕਸਪੀਰੀਅੰਸ ਰਿਹਾ। ਸੋ ਮਨਪ੍ਰੀਤ, ਕਿੰਨੀ ਏਜ ਹੈ ਤੁਹਾਡੀ?
ਜੀ, ਉੱਨੀ ਸਾਲ।
ਓਕੇ, ਤੇ ਕਿਹਨਾਂ ਨੇ ਇਨਵਾਈਟ ਕੀਤਾ ਸੀ ਤੁਹਾਨੂੰ canada ਤੋਂ?
ਜੀ, ਮੇਰੇ ਬ੍ਰਦਰ ਨੇ।
ਤੁਹਾਡੇ ਬ੍ਰਦਰ ਨੇ ਕੀਤਾ ਸੀ। ਕਿਹੜੇ ਪਰਮਿਟ ਤੇ ਨੇ ਉਹ?
ਜੀ, ਵਰਕ ਪਰਮਿਟ 'ਤੇ।
ਵਰਕ ਪਰਮਿਟ ਤੇ ਨੇ। ਕਿੰਨੇ ਦਿਨਾਂ 'ਚ ਆਪਣਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ?
ਜੀ, ਪੰਦਰਾਂ ਦਿਨਾਂ ਵਿੱਚ।
ਪੰਦਰਾਂ ਦਿਨਾਂ 'ਚ ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ।
ਹਾਂਜੀ।
ਇੱਕ ਵਾਰੀ ਪਾਸਪੋਰਟ ਵੀ ਤੁਸੀਂ ਸ਼ੋਅ ਕਰ ਦਿਓ ਪਲੀਜ਼। ਸੋ ਦੋਸਤੋ, ਤੁਸੀਂ ਵੀ ਜਾਣਾ ਚਾਹੁੰਦੇ ਹੋ Canada, visitor visa apply ਕਰਨਾ ਚਾਹੁੰਦੇ ਹੋ, ਤੁਹਾਡੇ ਕੋਈ ਬਲੱਡ ਰਿਲੇਸ਼ਨ ਦੇ ਵਿੱਚ ਕੋਈ ਵੀ canada 'ਚ ਹੈ ਜਾਂ ਤੁਹਾਡੇ ਕੋਈ ਫਰੈਂਡ ਸਰਕਲ 'ਚ ਹੈ, ਤਾਂ ਤੁਸੀਂ ਆਪਣਾ ਵਿਜ਼ਟਰ ਵੀਜ਼ਾ ਅਪਲਾਈ ਕਰ ਸਕਦੇ ਆ। ਜਿਵੇਂ ਤੁਹਾਨੂੰ ਅਸੀਂ ਅੱਗੇ ਵੀਡੀਓਜ਼ 'ਚ ਦੱਸ ਦਿੰਦੇ ਕਿ ਯੰਗ ਜਨਰੇਸ਼ਨ ਦਾ ਕਾਫੀ ਜ਼ਿਆਦਾ ਜਿਹੜਾ ਵੀਜ਼ਾ ਅਪਰੂਵ ਹੋ ਕੇ ਆਉਂਦਾ ਵਾ। ਸੋ ਤੁਸੀਂ ਵੀ ਇਹ ਸਹੀ ਟਾਈਮ ਦੇ ਉੱਪਰ ਅਪਲਾਈ ਕਰਕੇ ਆਪਣਾ ਵੀਜ਼ਾ ਲੈ ਸਕਦੇ ਆ, ਤਾਂ ਕਿ ਜੇ ਤੁਸੀਂ canada ਜਾ ਕੇ ਕੋਈ ਵੀ ਆਪਣਾ ਅੱਗੇ ਕੰਮ ਸਟੱਡੀ 'ਚ ਵੀ ਕਰਨਾ ਚਾਹੁੰਦੇ ਆ, ਤਾਂ ਉਹਦੀਆਂ ਆਪਸ਼ਨਸ ਵੀ ਤੁਹਾਡੇ ਕੋਲੇ ਅਵੇਲੇਬਲ ਹੋ ਸਕਦੀਆਂ ਨੇ। ਸੋ ਕੋਈ ਵੀ ਇਦਾਂ ਦੀ ਜਾਣਕਾਰੀ ਲੈਣ ਦੇ ਲਈ ਤੁਸੀਂ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।